ਹੜ੍ਹ ਪੀੜਤਾਂ ਲਈ ਸ੍ਰੀਮਾਨ ਸੰਤ ਬਾਬਾ ਅਜੀਤ ਸਿੰਘ ਸੁਲਤਾਨਪੁਰ ਲੋਧੀ ਵਾਲਿਆਂ ਵੱਲੋਂ ਅੱਜ ਹਲਕਾ ਪਾਇਲ ਦੇ ਪਿੰਡ ਧਮੋਟ ਬਾਬਾ ਧਰਮਪਾਲ ਜੀ ਧਮੋਟ ਵਾਲਿਆਂ ਦੀ ਅਗਵਾਈ ਹੇਠ ਪਿੰਡ ਜੰਡਾਲੀ, ਹੱਲਾ, ਨਿਜ਼ਾਮਪੁਰ ਧਮੋਟ ਆਦਿ ਪਿੰਡਾਂ ਤੋਂ ਸੰਗਤਾਂ ਨੇ ਰਾਸ਼ਨ ਸਮੱਗਰੀ ਭੇਜਣ ਦਾ ਬਹੁਤ ਵੱਡਾ ਉਪਰਾਲਾ ਕੀਤਾ ਹੈ। ਇਸ ਮੌਕੇ ਬਾਬਾ ਅਜੀਤ ਸਿੰਘ ਜੀ ਸੁਲਤਾਨਪੁਰ ਲੋਧੀ ਵਾਲਿਆਂ ਨੇ ਦੱਸਿਆ ਕਿ ਹੜ੍ਹ ਪੀੜਤਾਂ ਲਈ ਇਹ ਰਾਸ਼ਨ ਸੁਲਤਾਨਪੁਰ ਲੋਧੀ ਏਰੀਆ ਅਤੇ ਮੰਡੀ ਏਰੀਏ ਵਿੱਚ ਜਾਵੇਗਾ, ਜਿਸ ਵਿੱਚ ਬਾਬਾ ਲਾਲ ਸਿੰਘ ਜੀ ਕਾਰ ਸੇਵਾ ਵਾਲੇ ਵੀ ਵੱਡਾ ਯੋਗਦਾਨ ਪਾ ਰਹੇ ਹਨ। ਉਹਨਾਂ ਸੰਗਤਾਂ ਨੂੰ ਅਪੀਲ ਕੀਤੀ ਕਿ ਜਿਹੜੀਆਂ ਸੰਗਤਾਂ ਨੇ ਰਾਸ਼ਨ ਰਾਹੀਂ, ਹਰੇ ਚਾਰੇ ਰਾਹੀਂ ਜਾਂ ਮਾਇਆ ਰਾਹੀਂ ਸੇਵਾ ਕਰਨੀ ਹੈ ਤਾਂ ਉਹ ਸਾਡੇ ਨਾਲ ਸੰਪਰਕ ਜ਼ਰੂਰ ਕਰਨ। ਸਾਡਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ ਤੇ ਤੁਸੀਂ ਮਾਇਆ ਭੇਜ ਕੇ ਵੀ ਆਪਣਾ ਯੋਗਦਾਨ ਪਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੜ੍ਹ ਪੀੜਤ ਪਰਿਵਾਰਾਂ ਲਈ ਇਹ ਰਾਸ਼ਨ ਦੀ ਸੇਵਾ, ਰਸਤਾਂ ਬਾਤਾਂ ਦੀ ਸੇਵਾ ਅੱਜ ਪਿੰਡ ਜੰਡਾਲੀ, ਹੱਲਾ, ਨਿਜ਼ਾਮਪੁਰ, ਧਮੋਟ, ਜਿਵੇਂ ਕਿ ਸ੍ਰੀਮਾਨ ਸੰਤ ਬਾਬਾ ਧਰਮਪਾਲ ਸਿੰਘ ਜੀ ਧਮੋਟ ਵਾਲੇ, ਸ੍ਰੀਮਾਨ ਸੰਤ ਬਾਬਾ ਲਾਲ ਸਿੰਘ ਜੀ ਤਰਨਤਾਰਨ ਸਾਹਿਬ ਵਾਲੇ, ਸਾਰੇ ਰਲ ਕੇ ਸਿੱਖ ਸੰਗਤਾਂ, ਗੁਰੂ ਨਾਨਕ ਨਾਮ ਲੇਵਾ ਪੰਜਾਬੀ ਸਾਰੇ ਵੀਰ, ਨੌਜਵਾਨ ਵੀਰ। ਆਹ ਦੇਖੋ ਮੀਂਹ ਵੀ ਪੈਂਦਾ ਪਿਆ, ਬਰਸਾਤ ਦਿਖਾ ਦਿਓ ਭਾਈ, ਪੂਰਾ ਮੀਂਹ ਪੈਣ ਡਿਆ। ਇਸ ਬਰਸਾਤ ਦੇ ਅੰਦਰ ਵੀ ਸੰਗਤਾਂ ਸੇਵਾ ਕਰ ਰਹੀਆਂ ਨੇ। ਇਹ ਸਾਰੀ ਸੇਵਾ ਸੁਲਤਾਨਪੁਰ ਲੋਧੀ ਦੇ ਇਲਾਕੇ, ਮੰਡ ਇਲਾਕਾ, ਜਿਵੇਂ ਬਾਊਪੁਰ ਪਿੰਡ ਡੁੱਬਿਆ ਸਾਰਾ, ਉਸ ਏਰੀਆ ਦੇ ਵਿੱਚ ਇਹ ਸਾਰੀ ਸੇਵਾ ਜਾ ਕੇ ਵੰਡੀ ਜਾਣੀ ਹੈ। ਲੋੜਵੰਦਾਂ ਤੱਕ ਸਾਰਾ ਰਾਸ਼ਨ ਪਹੁੰਚਾਇਆ ਜਾਣਾ। ਆਹ ਤੁਸੀਂ ਗੱਡੀ ਭਰੀ ਹੋਈ ਵੇਖ ਸਕਦੇ ਹੋ। ਮਹਾਂਪੁਰਸ਼ ਬਚਨ ਕਰਿਆ ਕਰਦੇ ਸੀ, ਕਹਿੰਦੇ ਸੇਵਾ ਜੇ ਕਰਨ ਲੱਗ ਜਾਈਏ ਤਾਂ ਸੇਵਾ ਮੁੱਕਦੀ ਨਹੀਂ, ਅਗਰ ਜੇ ਸੇਵਾ ਨੂੰ ਕੋਈ ਰੋਕਣ ਲੱਗ ਜਾਵੇ ਤਾਂ ਸੇਵਾ ਰੁਕਦੀ ਨਹੀਂ। ਇਹ ਸੇਵਾਵਾਂ ਪਾਤਸ਼ਾਹ ਦੀ ਕਿਰਪਾ ਨਾਲ ਚੜ੍ਹਦੀ ਕਲਾ ਦੇ ਵਿੱਚ ਇਸੇ ਤਰ੍ਹਾਂ ਹੁੰਦੀਆਂ ਰਹਿਣਗੀਆਂ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਹੜ੍ਹ ਪੀੜਤਾਂ ਵਾਸਤੇ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਆਪਣਾ ਦਸਵੰਧ ਕੱਢ ਕੇ ਉਹਨਾਂ ਵਾਸਤੇ ਭੇਜਣ ਲਈ ਸਾਡਾ ਜਿਹੜਾ ਮੋਬਾਈਲ ਨੰਬਰ ਹੈ 99140 68607 ਤੇ ਸੰਪਰਕ ਕਰ ਸਕਦੇ ਹੋ। ਸ੍ਰੀਮਾਨ ਸੰਤ ਬਾਬਾ ਧਰਮਪਾਲ ਸਿੰਘ ਜੀ ਧਮੋਟ ਵਾਲੇ, ਸ੍ਰੀਮਾਨ ਸੰਤ ਬਾਬਾ ਲਾਲ ਸਿੰਘ ਜੀ ਤਰਨਤਾਰਨ ਸਾਹਿਬ ਵਾਲੇ ਤੇ ਸਾਰੀਆਂ ਸੰਗਤਾਂ ਨੌਜਵਾਨ ਵੀਰਾਂ ਦੇ ਨਾਲ ਕਿਤੇ ਵੀ ਸੰਪਰਕ ਕਰ ਸਕਦੇ ਹੋ ਤੁਸੀਂ ਸੇਵਾ ਭੇਜਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਲਾਲ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਸਾਰੀਆਂ ਸੇਵਾਵਾਂ ਚੱਲ ਰਹੀਆਂ ਨੇ। ਬਾਬਾ ਲਾਲ ਸਿੰਘ ਜੀ ਕਾਰ ਸੇਵਾ ਵਾਲੇ।
ਹੜ੍ਹ ਪੀੜਤਾਂ ਵਾਸਤੇ ਚੱਲ ਰਹੀ ਸੇਵਾ, ਰਾਸ਼ਨ ਦੀ ਲੋਡਿੰਗ ਹੋ ਰਹੀ ਹੈ ਤੇ ਇਹ ਸੇਵਾ ਸੁਲਤਾਨਪੁਰ ਲੋਧੀ ਦੇ ਇਲਾਕੇ 'ਚ, ਮੰਡ ਇਲਾਕੇ 'ਚ ਜਾਣੀ ਹੈ ਸਾਰੀ। ਜਿਹੜੀ ਸੇਵਾ ਹੜ੍ਹਾਂ ਦੇ ਕਾਰਨ ਬਹੁਤ ਲੋਕ ਅੱਜ ਮੁਸੀਬਤ ਦੇ ਵਿੱਚ ਫਸੇ ਹੋਏ ਨੇ।